ਪੰਜਾਬ ਪੁਲਿਸ ਵੱਲੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਨਸ਼ੇ ਸਮੇਤ ਗ੍ਰਿਫਤਾਰ ਕੀਤੇ ਜਾਣ ਨੂੰ ਲੈ ਕੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਨਾ ਤਾਂ ਕੋਈ ਪੱਗ ਬੰਨ੍ਹਣ ਨਾਲ ਸਰਦਾਰ ਬਣਦਾ ਹੈ ਅਤੇ ਨਾ ਹੀ ਕੋਈ ਤਿਲਕ ਲਗਾਉਣ ਨਾਲ ਹਿੰਦੂ। ਲੋਕਾਂ ਨੂੰ ਅਸਲੀ ਚਿਹਰਿਆਂ ਦੀ ਪਹਿਚਾਣ ਕਰਨੀ ਚਾਹੀਦੀ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਜਾਖੜ ਨੇ ਲੁਧਿਆਣਾ ਵਿੱਚ ਹੋਈ ਪੰਜਾਬ ਭਾਜਪਾ ਦੀ ਕਾਰਜਕਾਰਨੀ ਮੀਟਿੰਗ ਤੋਂ ਬਾਅਦ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਕਈ ਮੁੱਦਿਆਂ ਤੇ ਆਪਣੀ ਪ੍ਰਤੀਕਿਰਿਆ ਦਿੱਤੀ।
ਜਿਹੜਾ ਪੰਜਾਬ ਦੇ ਅੰਦਰ ਬੀਜੇਪੀ ਨੂੰ 25 ਲੱਖ 10 ਹਜ਼ਾਰ ਦੇ ਕਰੀਬ ਵੋਟ ਪਏ ਹੈ, ਉਹ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਬੀਜੇਪੀ ਦੇ ਅੰਦਰ ਦਰਸਾਉਂਦਾ ਹੈ। ਐਨਾਲਿਸਿਸ ਕੀਤਾ ਗਿਆ, ਉੱਥੇ ਇੱਕ ਗੱਲ ਸਾਹਮਣੇ ਆ ਗਈ ਕਿ ਵੱਡਾ ਭਰਾ ਕੌਣ ਸੀ ਤੇ ਛੋਟਾ ਭਰਾ ਕੌਣ ਹੈ। ਉਹ ਵਹਿਮ ਵੀ ਲੋਕਾਂ ਨੇ ਦੂਰ ਕਰਤਾ। ਜੇਕਰ ਕਿਸੇ ਨੂੰ ਵਹਿਮ ਸੀਗਾ, ਜਿਸ ਗੱਲ ਨੂੰ ਲੈ ਕੇ ਚੱਲਿਆ ਸੀ ਵੀ ਇਹ ਛੋਟਾ ਭਰਾ ਵੱਡਾ ਭਰਾ ਵਾਲੀ ਗੱਲ ਕਰਕੇ, ਹੂ ਵਾਜ਼ ਕੈਰਿੰਗ ਹੂਮ, ਕੋਈ ਇੱਕ ਵਜਨ ਕੌਣ ਕਿਹਦਾ ਢੋ ਰਿਹਾ ਸੀਗਾ, ਉਹ ਗੱਲਾਂ ਵੀ ਦੂਰ ਹੋ ਗਈਆਂ। ਪਰ ਜਦੋਂ ਇਹਦੇ ਨਾਲ ਹੀ ਜਦੋਂ ਮੈਂ ਕਿਹਾ ਵੀ ਬੀਜੇਪੀ ਦੇ ਉੱਤੇ ਇੰਨਾ ਜੇ ਲੋਕਾਂ ਨੇ ਵਿਸ਼ਵਾਸ ਕੀਤਾ ਹੈ, ਆਸ ਕੀਤੀ ਹੈ, ਉਹਦੇ ਵਿੱਚ ਇੱਕ ਬਹੁਤ ਵੱਡੀ ਆਸ ਤੇ ਬਹੁਤ ਵੱਡੀ ਜ਼ਿੰਮੇਵਾਰੀ ਬੀਜੇਪੀ ਪੰਜਾਬ ਦੀ ਬਣਦੀ ਹੈ ਵੀ ਜਦੋਂ ਪੰਜਾਬ ਰੰਗਲਾ ਪੰਜਾਬ, ਹਰਿਆਲਾ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡਾ ਜਿਹੜਾ ਪੰਜਾਬ ਹੈ, ਇੱਥੇ ਦੀ ਭਾਈਚਾਰਕ ਸਾਂਝ ਨੂੰ ਬਚਾ ਕੇ ਰੱਖਣ ਦੀ ਜ਼ਿੰਮੇਵਾਰੀ ਤੇ ਉਹਦੇ ਪ੍ਰਤੀ ਸਾਡੀ ਜਿਹੜੀ ਕਮਿਟਮੈਂਟ ਹੈ, ਉਹ ਹੋਰ ਵੀ ਦੁੱਗਣੀ ਤਰੀਕੇ ਨਾਲ ਉਹਨੂੰ ਕਰਨ ਵਾਸਤੇ ਅਸੀਂ ਵਚਨਬੱਧ ਹਾਂ। ਦੇਖੋ ਕੌਣ ਕੀ ਕਹਿ ਰਿਹਾ ਹੈ। ਮੈਂ ਵੀ ਸਵੇਰੇ ਜਦੋਂ ਆਉਣ ਲੱਗਿਆ, ਜਦੋਂ ਦੀ ਇਹ ਖਬਰ ਮੈਂ ਦੇਖੀ, ਮੈਂ ਆਲਰੇਡੀ ਪਹੁੰਚ ਰਿਹਾ ਸੀਗਾ ਉੱਥੇ। ਮੇਰੀ ਕੋਈ ਕਮੈਂਟ ਕਹਿ ਲਓ, ਪੰਜਾਬ ਦੇ ਲੋਕਾਂ ਨੂੰ ਅਪੀਲ ਕਹਿ ਲਓ, ਦੇਸ਼ ਦੇ ਲੋਕਾਂ ਨੂੰ ਵੀ ਅਪੀਲ ਹੈ, ਕਿਉਂਕਿ ਜਿਹੜੀ ਚੀਜ਼ ਇੱਥੇ ਅਪਲਾਈ ਹੁੰਦੀ ਹੈ, ਸਾਰੇ ਹੁੰਦੀ ਹੈ। ਤੇ ਮੈਂ ਖਾਸ ਤੌਰ ਤੇ ਕਹਿੰਦਾ ਰਿਹਾ, ਚਾਹੇ ਇੱਕ ਪਾਰਟਿਕੂਲਰ ਕੇਸ 'ਚ ਮੈਂ ਕਿਹਾ ਸੀਗਾ, ਪੱਗ ਬੰਨ੍ਹਣ ਨਾਲ ਕੋਈ ਸਰਦਾਰ ਨਹੀਂ ਹੁੰਦਾ ਤੇ ਕੋਈ ਐਵੇਂ ਤਿਲਕ ਲਾ ਕੇ ਹਿੰਦੂ ਨਹੀਂ ਹੁੰਦਾ। ਲੋਕਾਂ ਨੂੰ ਅਸਲ ਚਿਹਰੇ ਪਛਾਣਨੇ ਚਾਹੀਦੇ ਸਭ। ਲੋਕਾਂ ਨੂੰ ਬਾਰ-ਬਾਰ ਠੱਗਿਆ ਗਿਆ, ਬੇਵਕੂਫ ਬਣਾਇਆ ਗਿਆ। There R ਬਹਿਰੂਪੀਏ, ਸ਼ਾਰਲਟਨਸ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਸ ਕਿਸਮ ਦੇ ਬਹਿਰੂਪੀਏ ਹੈ ਜੇ ਕਦੇ ਧਰਮ ਦੇ ਨਾਮ ਦੇ ਉੱਤੇ ਚੋਗਾ ਪਾ ਕੇ ਕਈਆਂ ਨੇ ਸੰਵਿਧਾਨ ਦੀ ਓਟ ਲੈ ਲਈ ਤੇ ਕਈਆਂ ਨੇ ਡਰੱਗ ਦਾ ਉਹ ਮਿਟਾਉਣ ਵਾਸਤੇ ਵੀ ਅਸੀਂ ਤਾਂ ਸਮਾਜ ਸੇਵੀ ਹਾਂ ਜੀ, ਡਰੱਗ ਮਿਟਾਉਣ ਆਏ ਹਾਂ। ਇਹਨਾਂ ਲੋਕਾਂ ਤੋਂ ਬਚ ਕੇ ਰਹਿਣ। ਆ ਜਿਹੜੇ ਚੋਗੇ ਪਾ ਕੇ, ਧਰਮ ਦਾ ਪਹਿਨਾਵਾ ਪਾ ਕੇ, ਤਾਂ ਇੱਕ ਪਹਿਲੇ ਵਾਲਾ ਬਾਬਾ ਤਾਂ ਅਜੇ ਸੂਤ ਨਹੀਂ ਆਇਆ, ਤੇ ਇਸ ਕਿਸਮ ਦੇ ਲੋਕਾਂ ਤੋਂ ਠੱਗਣ ਤੋਂ ਬਚਿਆ ਜਾਵੇ ਸਾਹਿਬ। ਅਸਲ ਸ਼ਖਸੀਅਤ ਹੈ, ਉਹਨੂੰ ਪਛਾਣਨ, ਭਾਵੁਕ ਹੋ ਕੇ ਨਾ ਕਿਸੇ ਦੇ ਪਿੱਛੇ ਤੁਰ ਪੈਣ। ਪੰਜਾਬ ਦੀ ਭਾਈਚਾਰਕ ਸਾਂਝ, ਪੰਜਾਬ ਦੇ ਅੰਦਰ ਆਹ ਜ਼ਿੰਮੇਵਾਰੀ ਸਾਡੀ ਹੈ, ਇਹਨੂੰ ਬਚਾ ਕੇ ਰੱਖਾਂਗੇ। ਇਹਨਾਂ ਲੋਕਾਂ ਦੇ ਚਿਹਰੇ, ਮੈਂ ਸਮਝਦਾ ਵੀ ਅਗਰ ਇਸ ਕਿਸਮ ਦੀ ਘਟਨਾ, ਜਿਸ ਤਰ੍ਹਾਂ ਪਤਾ ਹੁਣ ਵੀ ਲੱਗਿਆ, ਰਸਤੇ 'ਚ ਆ ਰਹੇ ਮੈਨੂੰ ਪਤਾ ਲੱਗਿਆ ਵੀ ਡੋਪ ਟੈਸਟ ਵੀ ਹੋ ਗਿਆ। ਹੁਣ ਪਤਾ ਨਹੀਂ ਕੀ ਕੀ ਬਹਾਨੇ ਬਣਾਉਣਗੇ, ਬਟ ਅਸਲੀਅਤ ਸਾਹਮਣੇ ਆ ਗਈ। It is similar or akin to ਜਦੋਂ ਇਲੈਕਸ਼ਨ ਸੀ ਜਿਹਦੇ ਵਿੱਚ ਇਹਨਾਂ ਦੀ ਪੋਲ ਖੁੱਲੀ ਸੀ, ਆਮ ਆਦਮੀ ਪਾਰਟੀ ਦੇ ਟੈਰਰਿਸਟ ਦੇ ਘਰੇ ਰੁਕੇ ਸੀਗੇ 17 ਚ, 17 ਵਾਲੇ ਚ ਹੋਇਆ ਸੀ ਨਾ ਜੀ, ਜਿਹੜਾ ਉੱਥੇ ਜਾ ਕੇ ਰੁਕੇ ਹੈ ਕੇਜਰੀਵਾਲ ਸਾਹਿਬ ਤੇ ਸਾਰਾ ਲੋਕਾਂ ਦੇ ਸਾਹਮਣੇ ਚਾਨਣਾ ਹੋ ਗਿਆ। ਮੈਂ ਸਮਝਦਾ ਵੀ ਉਹਦੇ ਨਾਲ ਦਾ ਵਾਕਿਆ ਹੋ ਗਿਆ। ਵਕਤ ਰਹਿੰਦੇ ਲੋਕਾਂ ਨੂੰ ਪਤਾ ਲੱਗਿਆ ਅਸਲੀਅਤ ਕੀ ਹੈ। ਮੈਂ ਤਾਂ ਇੰਨਾ ਹੀ ਕਹੂੰਗਾ, ਬਾਕੀ ਆਉਣ ਵਾਲਾ ਸਮਾਂ ਦੱਸੂਗਾ ਸਭ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।